ਮੈਂ ਡਾਕਟਰ ਗੁਲਜ਼ਾਰ ਸਿੰਘ ਸੰਘੇੜਾ, ਨਿਰਦੇਸ਼ਕ PAU ਖੇਤਰੀ ਖੋਜ ਕੇਂਦਰ ਕਪੂਰਥਲਾ। ਅੱਜ ਅਸੀਂ ਗੱਲ ਕਰਾਂਗੇ ਗੰਨੇ ਦੇ ਬਾਰੇ, ਕਮਾਦ ਦੇ ਬਾਰੇ। ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਗੰਨੇ ਦੇ ਸਾਡੇ ਬਿਜਾਈ ਦੇ ਦੋ ਸੀਜ਼ਨ ਹੁੰਦੇ ਆ। ਇੱਕ ਸਾਡਾ ਪੱਤਝੜ ਰੁੱਤ ਦਾ, ਜਿਹੜਾ ਕਿ 15 ਸਤੰਬਰ ਤੋਂ ਲੈ ਕੇ 31 ਅਕਤੂਬਰ ਤੱਕ ਚੱਲਦਾ। ਦੂਜਾ ਸਾਡਾ ਹੈਗਾ ਬਹਾਰ ਰੁੱਤ ਦਾ, ਜਿਹੜਾ ਕਿ ਫਰਵਰੀ ਔਰ ਮਾਰਚ ਦੇ ਵਿੱਚ ਹੁੰਦਾ। ਜਿਹੜਾ ਕਿ ਹੁਣ ਸਾਡਾ ਅਗਸਤ ਖਤਮ ਹੋ ਗਿਆ, ਬਿਜਾਈ ਦਾ ਢੁਕਵਾਂ ਸਮਾਂ ਜਿਹੜਾ ਸਤੰਬਰ ਦੇ ਵਿੱਚ ਆ ਰਿਹਾ ਹੈ। ਤੇ ਆਪਾਂ ਇੱਥੇ ਗੱਲ ਕਰਾਂਗੇ ਵੀ ਜਿਹੜਾ ਅਸੀਂ ਬੀਜ ਲੈ ਕੇ ਆਉਣਾ ਹੈ, ਬੀਜ ਸਾਫ਼ ਸੁਥਰਾ ਤੇ ਨਰੋਆ ਲੈ ਕੇ ਆਉਣਾ ਹੈ। ਜਦ ਕਿ ਸਾਡੇ ਕਿਸਾਨ ਵੀਰਾਂ ਨੂੰ ਪਤਾ ਕਿ ਬਹੁਤ ਸਾਰਾ ਬੀਜ ਉਹ ਆਪ ਆਪਣਾ ਖੁਦ ਵਰਤਦੇ ਹੈ। ਤੇ ਇੱਥੇ ਮੈਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਅੱਜ ਕੱਲ੍ਹ ਜਿਹੜਾ ਸਾਡੇ ਗੰਨੇ ਦੇ ਵਿੱਚ ਜਿਹੜਾ ਅਸੀਂ ਬੀਜ ਤੌਰ ਤੇ ਲਗਾਇਆ ਹੋਇਆ ਜਾਂ ਸਾਡਾ ਕਮਰਸ਼ੀਅਲ ਗੰਨਾ ਲੱਗਿਆ ਹੋਇਆ, ਉਹਦੇ ਵਿੱਚ ਜਿਹੜਾ ਹੈ ਕੁਝ ਬਿਮਾਰੀਆਂ ਦੇ ਹਮਲੇ ਨਜ਼ਰ ਆ ਰਹੇ ਨੇ, ਦੇਖਣ ਨੂੰ ਆ ਰਹੇ ਨੇ ਸਰਵੇ ਦੇ ਵਿੱਚ। ਤਾਂ ਉੱਥੇ ਇਹ ਕਰਨਾ ਕਿ ਜਦੋਂ ਅਸੀਂ ਉਹ ਬੀਜ ਲੈ ਕੇ ਜਾਣਾ, ਸਭ ਤੋਂ ਪਹਿਲੀ ਗੱਲ ਹੈ ਕਿ ਰੱਤਾ ਰੋਗ, ਜਿਹਨੂੰ ਆਪਾਂ ਰੈੱਡ ਰੋਟ ਕਹਿੰਦੇ ਹਾਂ, ਗੰਨੇ ਦਾ ਕੈਂਸਰ ਵੀ ਕਹਿੰਦੇ ਹਾਂ, ਇਹ ਜ਼ਰੂਰ ਦੇਖਣਾ, ਕਿਉਂਕਿ ਇਸ ਜਿਹੜੀ ਬਿਮਾਰੀ ਦਾ ਇਲਾਜ ਬਹੁਤ ਘੱਟ ਹੈ, ਇਹਦਾ ਪਰਹੇਜ਼ ਬਹੁਤ ਜ਼ਰੂਰੀ ਹੈ। ਤੇ ਅਗਰ ਅਸੀਂ ਉਹ ਬੀਜ ਲੈ ਕੇ ਜਾਣਾ ਹੈ ਅੱਗੇ ਬਿਜਾਈ ਲਈ, ਤਾਂ ਰੱਤਾ ਰੋਗ ਦੀ ਜਿਹੜੀਆਂ ਨਿਸ਼ਾਨੀਆਂ ਨੇ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਕਿ ਜਦੋਂ ਅਸੀਂ ਖੇਤ ਦੇ ਵਿੱਚ ਜਾ ਕੇ ਦੇਖੀਏ, ਉਸ ਖੇਤ ਦੇ ਵਿੱਚ ਅਗਰ ਸਾਨੂੰ ਗੰਨੇ ਦੇ ਬੂਟੇ ਦੇ ਉੱਤੇ ਉੱਪਰ ਟੌਪ ਦੇ ਤੀਜਾ ਅਤੇ ਚੌਥਾ ਪੱਤਾ ਸਾਨੂੰ ਪੀਲੇ ਰੰਗ ਦੇ ਨਜ਼ਰ ਆਉਂਦੇ ਆ, ਉਹ ਇਹਦਾ ਇੱਕ ਪਹਿਲੀ ਮੋਢੀ ਨਿਸ਼ਾਨੀ ਹੈ ਕਿ ਉਹ ਪੀਲੇ ਰੰਗ ਦੇ ਪੱਤੇ ਪਏ ਹੁੰਦੇ ਆ। ਜੇ ਅਸੀਂ ਉਸ ਗੰਨੇ ਨੂੰ ਲਿਆ ਕੇ ਕੱਟ ਕੇ ਲੌਂਗੀਟਿਊਡਨਲੀ ਉਹਨੂੰ ਪਾੜ ਕੇ ਦੇਖਦੇ ਹਾਂ ਲੰਬੇ ਸਿਰ ਤੋਂ, ਉਹਦਾ ਜਿਹੜਾ ਅੰਦਰ ਦਾ ਗੁੱਦਾ ਹੈ, ਉਹ ਲਾਲ ਰੰਗ ਦਾ ਹੁੰਦਾ ਹੈ। ਉਹ ਲਾਲ ਰੰਗ ਦਾ ਗੁੱਦਾ ਜਿਹੜਾ ਹੈ, ਉਹਨੂੰ ਆਪਾਂ ਇੱਕ ਹੋਰ ਸਟੈਪ ਹੈਗਾ ਜਿਹੜੀ ਉਹਦੀ ਕਨਫਰਮੇਸ਼ਨ ਕਰਦੇ ਹਾਂ ਕਿ ਉਹਦੇ ਵਿੱਚ ਚਿੱਟੇ ਰੰਗ ਦੇ ਧੱਬੇ ਪਏ ਹੁੰਦੇ ਆ। ਉਹ ਜਿਹੜੀ ਉੱਲੀ ਹੈ ਰੱਤੇ ਰੋਗ ਦੀ, ਉਹ ਅੱਗੇ ਗਰੋ ਕਰ ਰਹੀ ਹੁੰਦੀ ਹੈ। ਜੇ ਅਸੀਂ ਉਹਨੂੰ ਨੱਕ ਦੇ ਕੋਲ ਨੇੜੇ ਲਿਆ ਕੇ ਜਦ ਸੂੰਘਦੇ ਹਾਂ ਤਾਂ ਸਾਨੂੰ ਲੱਗਦਾ ਵੀ ਉਹ ਰੱਤਾ ਰੋਗ ਦੀ ਹੈਗੀ ਆ। ਔਰ ਜਿਸ ਖੇਤ ਦੇ ਵਿੱਚ ਆਹ ਰੱਤਾ ਰੋਗ ਦੀ ਬਿਮਾਰੀ ਹੋਈ, ਕੋਸ਼ਿਸ਼ ਇਹ ਕਰਨੀ ਹੈ ਕਿ ਉਸ ਫਸਲ ਦਾ ਮੋਢਾ ਨਹੀਂ ਰੱਖਣਾ ਤੇ ਅਗਰ ਉਸ ਤੋਂ ਬੀਜ ਨਹੀਂ ਲੈਣਾ। ਅਗਰ ਬੀਜ ਲੈ ਕੇ ਜਾਣਾ ਹੈ, ਸਾਫ਼ ਸੁਥਰਾ ਤੇ ਨਰੋਆ ਗੰਨਾ ਲੈ ਕੇ ਜਾਣਾ, ਕੱਟਣਾ ਹੈ ਔਰ ਉਸ ਬੀਜ ਨੂੰ ਸੋਧਣਾ ਹੈ। ਤੇ ਇੱਥੇ ਮੈਂ ਸੋਧ ਲਈ ਅਸੀਂ ਇਹ ਦੱਸਣਾ ਚਾਹੂੰਗੇ ਕਿ ਅਸੀਂ ਇੱਕ ਦਵਾਈ ਟੈਸਟ ਕੀਤੀ ਹੈ ਜਿਹਦਾ ਐਮਿਸਟਾਰ ਟੌਪ ਦੀ, ਉਹਦਾ 1 ml ਪ੍ਰਤੀ ਲੀਟਰ ਦੇ ਹਿਸਾਬ ਦੇ ਨਾਲ ਸੋਲੂਸ਼ਨ ਬਣਾ ਕੇ ਜਿੰਨੀਆਂ ਵੀ ਚਾਹੇ ਪੱਛੀਆਂ ਕਹਿ ਲਓ, ਬਰੋਟੇ ਕਹਿ ਲਓ, ਮੱਟੀਆਂ ਕਹਿ ਲਓ, ਉਹਨਾਂ ਨੂੰ ਸੋਧ ਕੇ ਹੀ ਬੀਜਣਾ ਹੈ ਔਰ ਉਸ ਤੋਂ ਬਾਅਦ ਇਹਦੀ ਜਿਹੜੀ ਇਹ ਬਚਾਅ ਹੋ ਸਕਦਾ। ਅਗਰ ਆਪਾਂ ਇਹ ਨਹੀਂ ਕਰਾਂਗੇ ਤੇ ਉਸ ਖੇਤ ਦੇ ਵਿੱਚ ਜਿਹਦੇ 'ਚ ਆਲਰੇਡੀ ਗੰਨਾ ਲੱਗਿਆ ਹੋਇਆ, ਉਸ ਗੰਨੇ ਦੇ ਵਿੱਚ ਮੋਢਾ ਨਹੀਂ ਰੱਖਣਾ। ਇਹ ਜਿਹੜੀ ਚੀਜ਼ ਹੈ ਉਸ ਰੱਤੇ ਰੋਗ ਦੀ ਮੈਨੇਜਮੈਂਟ ਲਈ ਆਪਾਂ ਕਰ ਸਕਦੇ ਹਾਂ। ਅਦਰਵਾਈਜ਼ ਕੀ ਹੈ ਕਿ ਇਹ ਬਹੁਤ ਵੱਡਾ ਨੁਕਸਾਨ, ਅੱਜ ਕੱਲ੍ਹ ਖੇਤ ਸੁੱਕ ਰਹੇ ਨੇ ਗੰਨੇ ਦੇ, ਕਾਫੀ ਰਿਪੋਰਟਸ ਆ ਰਹੀਆਂ, ਫੋਨ ਵੀ ਆ ਰਹੇ ਨੇ, ਖਾਸ ਕਰ ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਕੁਝ ਪੋਰਸ਼ਨ ਹੁਸ਼ਿਆਰਪੁਰ ਦੇ ਵਿੱਚ ਵੀ। ਤੇ ਇਹ ਜ਼ਰੂਰ ਦੇਖਣ, ਆਪਣੇ ਖੇਤ ਦਾ ਸਰਵੇਖਣ ਕਰਨ ਔਰ ਜਿਹੜਾ ਬਿਜਾਈ ਲਈ ਬੀਜ ਲੈ ਕੇ ਜਾਣਾ, ਉਹ ਰੱਤਾ ਰੋਗ ਦੇ ਰਹਿਤ ਹੋਣਾ ਚਾਹੀਦਾ, ਸਾਫ਼ ਸੁਥਰਾ ਹੋਣਾ ਚਾਹੀਦਾ, ਨਰੋਆ ਹੋਣਾ ਚਾਹੀਦਾ। ਦੂਸਰੀ ਜਿਹੜੀ ਗੱਲ ਹੈ, ਇਸ ਵੇਲੇ ਕਿਉਂਕਿ ਤੁਹਾਨੂੰ ਬਾਰਿਸ਼ਾਂ ਹੋ ਰਹੀਆਂ ਨੇ, ਨਮੀ ਆਈ ਹੋਈ ਹੈ, ਹਿਊਮਿਡਿਟੀ ਪੂਰੀ ਬਣੀ ਹੋਈ ਹੈ, ਤੇ ਇੱਕ ਦੂਜੀ ਬਿਮਾਰੀ ਹੈਗੀ ਹੈ ਪੋਕਾ ਬੋਇੰਗ ਕਰਕੇ। ਉਹ ਪੋਕਾ ਬੋਇੰਗ ਖਾਸ ਕਰ ਸਾਡੀ 238 ਵੈਰਾਈਟੀ ਦੇ ਵਿੱਚ ਜ਼ਿਆਦਾ ਦੇਖਣ ਦੇ ਵਿੱਚ ਆ ਰਹੀ ਹੈ।
ਫਰਕ ਕੀ ਹੈ ਕਿ ਕੁਝ ਮੇਰੇ ਕਿਸਾਨ ਵੀਰ ਉਹਨੂੰ ਪੋਕਾ ਬੋਇੰਗ ਨੂੰ ਆਗ ਦੇ ਗੜਵੇ ਨਾਲ ਕਨਫਿਊਜ਼ ਕਰ ਰਹੇ ਨੇ, ਕਿਉਂਕਿ ਇਸ ਟਾਈਮ ਜਿਹੜਾ ਹੈ ਪੋਕਾ ਬੋਇੰਗ ਦੀਆਂ ਪਹਿਲੀ, ਦੂਜੀ ਤੇ ਤੀਜੀ ਸਟੇਜ ਜਿਹੜੀਆਂ ਉਹ ਓਵਰ ਹੋ ਚੁੱਕੀਆਂ ਨੇ। ਇਸ ਵੇਲੇ ਚੌਥੀ ਸਟੇਜ ਤੇ ਗੰਨਾ ਜਾ ਰਿਹਾ। ਉਹਦੇ 'ਚ ਕੀ ਹੈ ਕਿ ਉੱਪਰ ਦੀਆਂ ਜਿਹੜੀਆਂ ਪੱਤੀਆਂ ਨੇ ਉਹ ਪੀਲੀਆਂ ਪੈ ਰਹੀਆਂ ਨੇ ਔਰ ਕਈ ਕਈ ਥਾਂ ਤੇ ਉਹ ਚੌਥੀ ਸਟੇਜ ਤੇ ਉਹਦੀ ਗੋਭ ਗਲ ਰਹੀ ਹੈ, ਕਿਉਂਕਿ ਉਹ ਉੱਲੀ ਹੈ, ਉਸ ਉੱਲੀ ਕਰਕੇ ਉਹ ਗੋਭ ਗਲ ਰਹੀ ਹੈ। ਜਦੋਂ ਗੋਭ ਗਲ ਜਾਂਦੀ ਹੈ, ਕਿਉਂਕਿ ਇਸ ਵੇਲੇ ਗੰਨਾ ਗਰੋ ਕਰ ਰਿਹਾ, ਤੇ ਅੱਗੇ ਇਹ ਜਿਹੜੀ ਸਪਰੇਅ ਵਗੈਰਾ ਇਹਦੀ ਕਰਨੀ ਹੈ, ਕਿਉਂਕਿ ਐਮੀਸਟਾਰ ਟੌਪ ਦੀ ਹੀ ਅਗਰ ਸਪਰੇਅ ਕਰ ਸਕਦੇ ਹਾਂ, ਉਹਦੀ ਜਿਹੜੀ 1 ml ਪਰ ਲੀਟਰ ਦੇ ਹਿਸਾਬ ਨਾਲ ਉਹਦਾ ਸੋਲੂਸ਼ਨ ਬਣਾ ਕੇ ਸਪਰੇਅ ਕਰ ਸਕਦੇ ਹਾਂ। ਪਰ ਕੰਡੀਸ਼ਨ ਇੱਕ ਇੱਥੇ ਬਹੁਤ ਜ਼ਰੂਰੀ ਹੈ ਕਿ ਤੀਜੀ ਸਟੇਜ ਦੇਖ ਕੇ ਕਰਨੀ ਹੈ। ਜਦੋਂ ਗੋਭ ਗਲ ਗਈ ਹੈ, ਫਿਰ ਇਹਦਾ ਕੋਈ ਅਸਰ ਨਹੀਂ ਹੋਣਾ। ਉਸ ਤੋਂ ਬਾਅਦ ਕਿ ਜਦੋਂ ਗੰਨੇ ਨੇ ਥੱਲੋਂ ਉਹਦੇ ਖੁਰਾਕ ਲੈਣੀ ਹੈ, ਇਹਦੀਆਂ ਜਿਹੜੀਆਂ ਮੱਟੀਆਂ ਨੇ ਉਹਨਾਂ ਦੇ ਚੀਰੇ ਪੈ ਜਾਣੇ ਨੇ, ਉਹਨੂੰ ਆਪਾਂ ਨਾਈਫ ਕੱਟ ਸਟੇਜ ਕਹਿੰਦੇ ਆ। ਉਹ ਚੀਜ਼ ਫਿਰ ਨੁਕਸਾਨ ਕਰੂਗੀ, ਉਹ ਗੰਨੇ ਦੇ ਝਾੜ ਤੇ ਵੀ ਅਸਰ ਪਾਊਗੀ ਤੇ ਗੰਨੇ ਦੀ ਰਿਕਵਰੀ ਤੇ ਵੀ ਅਸਰ ਪਾਊਗੀ। ਤੇ ਇਹ ਜਿਹੜੀਆਂ ਦੋ ਚੀਜ਼ਾਂ ਬਿਮਾਰੀਆਂ ਦੀ ਆਪਾਂ ਮੇਨ ਗੱਲ ਕਰੀਏ ਔਰ ਕੋਸ਼ਿਸ਼ ਕਰੀਏ ਕਿ ਜਦੋਂ ਬੀਜ ਲੈ ਕੇ ਜਾਣਾ ਤਾਂ ਇਹ ਬਿਮਾਰੀਆਂ ਉਸ ਬੀਜ 'ਚ ਨਾ ਹੋਣ। ਜੇ ਬੀਜ ਲੈ ਕੇ ਜਾਣਾ ਹੈ ਤਾਂ ਇੱਕ ਆਪਾਂ ਬਿਲਕੁਲ ਥੰਬ ਰੂਲ ਬਣਾ ਲਈਏ ਕਿ ਬੀਜ ਨੂੰ ਸੋਧਣਾ ਬਹੁਤ ਜ਼ਰੂਰੀ ਹੈਗਾ। ਜੇ ਆਪਾਂ ਸੋਧ ਨਹੀਂ ਕਰਦੇ, ਕਿਉਂਕਿ ਉਹ ਗੰਨੇ ਦੇ ਨਾਲ ਨਾਲ ਹੀ ਉੱਲੀ ਜਿਹੜੀ ਹੈ ਉਸ ਗੰਨੇ ਤੇ ਚਲੀ ਜਾਂਦੀ ਹੈ। ਜਦੋਂ ਗੰਨਾ ਫਿਰ ਵੱਡਾ ਹੋ ਜਾਂਦਾ, ਜਦੋਂ ਉਹਦੀਆਂ ਮੱਟੀਆਂ ਬਣਦੀਆਂ ਨਾ, ਉਹ ਉੱਲੀ ਉਹਦੇ ਅੰਦਰ ਜਾਂਦੇ ਆ, ਉੱਥੇ ਗਲੂਕੋਜ਼ ਹੁੰਦਾ, ਉਸ ਗਲੂਕੋਜ਼ ਨੂੰ ਉੱਲੀ ਖੁਰਾਕ ਦੇ ਤੌਰ ਤੇ ਯੂਜ਼ ਕਰਦੀ ਹੈ। ਫਿਰ ਗੰਨੇ ਦੇ ਪੱਤੇ ਪੀਲੇ ਪੈਂਦੇ ਔਰ ਗੰਨਾ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ।